ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ, ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲਾ।
ਜਿਹੜਾ ਤੁਸੀਂ ਧਰਨਾ ਦਿੱਤਾ, ਕਿਸ ਸੰਬੰਧ 'ਚ ਦਿੱਤਾ ਗਿਆ ਜੀ?
ਅੱਜ ਜਿਹੜਾ ਮਜ਼ਦੂਰਾਂ ਤੇ ਕਿਸਾਨਾਂ ਦੀ ਜਥੇਬੰਦੀਆਂ ਵੱਲੋਂ ਅੱਜ ਮੂਣਕ ਦੇ ਵਿੱਚ ਮੁਜ਼ਾਹਰੇ ਦਾ ਪ੍ਰੋਗਰਾਮ ਕੀਤਾ ਹੈ, ਅਚਨਚੇਤ ਜਾਣੀ ਕੱਲ੍ਹ ਹੀ ਤੈਅ ਹੋਇਆ, ਕਿਉਂਕਿ ਪਰਸੋਂ ਜਿਹੜਾ ਸਾਡੇ ਮਜ਼ਦੂਰ ਆਗੂ ਦੇ ਉੱਤੇ ਡੀਸੀ ਡੀਐਸਪੀ ਦਫ਼ਤਰ ਦੇ ਸਾਹਮਣੇ ਅਟੈਕ ਹੋਇਆ, ਉਹ ਬਹੁਤ ਨਿੰਦਣਯੋਗ ਹੈ। ਇਹ ਲਹਿਰੇ ਇਲਾਕੇ ਦੇ ਵਿੱਚ ਦੂਜੀ ਘਟਨਾ ਹੈ। ਇਸ ਤੋਂ ਪਹਿਲਾਂ ਕਿਰਤੀ ਕਿਸਾਨ ਯੂਨੀਅਨ ਦੇ ਇੱਕ ਆਗੂ ਦੇ ਉੱਤੇ ਅਟੈਕ ਕੀਤਾ, ਉਹਦੀਆਂ ਲੱਤਾਂ ਬਾਹਾਂ ਤੋੜੀਆਂ। ਉਹ ਭੌ ਮਾਫੀਆ ਦੇ ਉੱਤੇ ਕੀ ਕਾਰਵਾਈ ਹੋਈ ਹੈ ਹੁਣ ਤੱਕ, ਉਹ ਤਸੱਲੀ ਬਖਸ਼ ਕਾਰਵਾਈ ਉਹਨਾਂ ਤੇ ਵੀ ਨਹੀਂ ਹੋਈ। ਯਾਨੀ ਇਹ ਦੂਜੀ ਘਟਨਾ ਹੈ। ਇਹਦਾ ਮਤਲਬ ਇਹ ਕਿ ਜਿਹੜਾ ਕੋਈ ਕਿਰਤੀ ਲੋਕਾਂ ਦੀ ਅਗਵਾਈ ਕਰਦਾ ਹੈ ਜਾਂ ਕੋਈ ਮਜ਼ਦੂਰਾਂ ਦੀ ਗੱਲ ਕਰਦਾ, ਕਿਸਾਨਾਂ ਦੀ ਗੱਲ ਕਰਦਾ, ਤਾਂ ਉਹਨਾਂ ਦੇ ਲੀਡਰਾਂ ਦਾ ਕਿਵੇਂ ਇਲਾਜ ਕਰਨਾ ਹੈ, ਕਿਹੜਾ ਤਰੀਕਾ ਅਪਣਾਇਆ ਜਾਵੇ, ਉਹ ਹਕੂਮਤ ਨੇ ਜਾਣੀ ਇਹ ਗੁੰਡਾ ਢਾਣੀਆਂ ਨੂੰ ਛੋਟ ਦਿੱਤੀ ਹੋਈ ਹੈ ਵੀ ਇਹਨਾਂ ਨਾਲ ਤੁਸੀਂ ਨਜਿੱਠੋ ਤੇ ਅਸੀਂ ਪਿੱਛੋਂ ਸਾਂਭ ਲਾਂਗੇ। ਹੋ ਸਕਦਾ ਇਹਦੇ ਵਿੱਚ ਮੰਤਰੀਆਂ ਸ਼ੰਤਰੀਆਂ ਦਾ ਵੀ ਹੱਥ ਹੋਵੇ, ਹੋ ਸਕਦਾ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਵੀ ਹੱਥ ਹੋਵੇ, ਕਿਉਂਕਿ ਮਜ਼ਦੂਰ ਆਗੂ ਤਾਂ ਸਿਰਫ ਆਪਦੇ ਹਿੱਸੇ ਦੀ ਜ਼ਮੀਨ ਆ ਜਿਹੜੀ ਤੀਜੇ ਹਿੱਸੇ ਦੀ, ਉਹ ਠੇਕੇ ਤੇ ਲੈਣ ਦੀ ਗੱਲ ਹੀ ਕਰਦਾ ਸੀ ਨਾ। ਕੋਈ ਉਹਨੇ ਬੈਨ ਨਹੀਂ ਲੈਣੀ, ਕੋਈ ਪੱਕਾ ਕਬਜ਼ਾ ਨਹੀਂ ਲੈਣਾ, ਮਜ਼ਦੂਰਾਂ ਦੀ ਰੋਟੀ ਦੀ ਗੱਲ ਕਰ ਰਿਹਾ। ਜਿਹੜੇ ਮਜ਼ਦੂਰਾਂ ਨੂੰ ਤੁਸੀਂ ਰੁਜ਼ਗਾਰ ਨਹੀਂ ਦੇ ਰਹੇ, ਜਿਨ੍ਹਾਂ ਨੇ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਕੋਈ ਵਸੀਲਾ ਤੁਸੀਂ ਨੇ ਛੱਡਿਆ ਹੀ ਨਹੀਂ, ਤੇ ਜੇ ਅੱਜ ਉਹ ਆਪਣੇ ਵਸੀਲੇ ਦੀ ਗੱਲ ਕਰਕੇ ਤੋਂ ਆਪਦੇ ਹਿੱਸੇ ਦੀ ਜ਼ਮੀਨ ਠੇਕੇ ਤੇ ਮੰਗ ਰਹੇ ਨੇ ਵੀ, ਤੇ ਇਹ ਵੀ ਤੁਹਾਨੂੰ ਵਾਰਾ ਨਹੀਂ ਖਾਂਦੀ, ਤਾਂ ਇਹ ਤਾਂ ਬਹੁਤ ਹੀ ਨਿੰਦਣਯੋਗ ਘਟਨਾ ਹੈ। ਪਤਾ ਲੱਗਿਆ ਵੀ ਇਹਦੇ 'ਚ ਕੋਈ ਸਾਬਕਾ ਸਰਪੰਚ ਹੁਕਮੀ ਹੈ, ਜਿਹੜਾ ਮਤਲਬ ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਦਾ ਮੁੱਖ ਲੀਡਰ ਬਣਦਾ। ਇਹੋ ਜਿਹੇ ਹੁੰਦੇ ਆ, ਆਪ ਉਹ ਪਰਦੇ ਪਿੱਛੇ ਰਹਿੰਦੇ ਆ ਤੇ ਚਾਰ ਮੁੰਡਿਆਂ ਨੂੰ ਸ਼ਸ਼ਕੀਰ ਕੇ ਜਿਹੜੇ ਮੁੰਡਿਆਂ ਨੇ ਇਹ ਕਾਰਵਾਈ ਕੀਤੀ ਹੈ, ਉਹ ਦਸ ਨੇ, ਪੰਜ ਨੇ, ਕਿੰਨੇ ਨੇ, ਉਹਨਾਂ ਨੂੰ ਮਤਲਬ ਉਹਦੇ ਪਿਛਲੇ ਪਾਸੇ ਹੁਕਮੀ ਸਰਪੰਚ ਦਾ ਹੱਥ ਹੈ, ਹੋ ਸਕਦਾ ਉਹਦੇ ਨਾਲ ਹੋਰ ਵੀ ਕਿਸੇ ਉੱਚ ਅਧਿਕਾਰੀ ਦਾ ਹੱਥ ਹੋਵੇ। ਅਸੀਂ ਇਹ ਸਮਝਦੇ ਹਾਂ ਵੀ ਬਹੁਤ ਹੀ ਮਾੜੀ ਘਟਨਾ ਹੋਈ ਹੈ। ਇਹਦਾ ਠੋਕਵਾਂ ਜਵਾਬ ਦੇਣ ਵਾਸਤੇ ਅਸੀਂ ਤਿਆਰ ਹਾਂ, ਅਸੀਂ ਮਾਨਸਿਕ ਤੌਰ ਤੇ ਵੀ ਤਿਆਰ ਹਾਂ, ਜਨਤਕ ਤੌਰ ਤੇ ਵੀ ਤਿਆਰ ਹਾਂ, ਤੇ ਇਹ ਅਸੀਂ ਹਰ ਹਾਲਤ ਦੇ ਵਿੱਚ ਇਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਐਸਸੀ ਐਕਟ ਵੀ ਲਵਾਵਾਂਗੇ ਤੇ ਉਹਦੇ ਧਾਰਾਵਾਂ ਵੀ ਲਵਾਵਾਂਗੇ, ਤੇ ਉਹ ਜ਼ਮੀਨ ਵੀ ਜਿਹੜੀ ਇਹਨਾਂ ਦੇ ਮਜ਼ਦੂਰਾਂ ਦੇ ਹਿੱਸੇ ਦੀ ਮਜ਼ਦੂਰਾਂ ਨੂੰ ਦਿਵਾਉਣ ਵਾਸਤੇ ਸੰਘਰਸ਼ ਕਰਾਂਗੇ।
ਤੇ ਇੱਕ ਸਰ, ਤੁਸੀਂ ਕਹਿ ਰਹੇ ਹੋ ਵੀ ਮੰਤਰੀ ਦਾ ਵੀ ਹੱਥ ਹੋ ਸਕਦਾ ਹੈ, ਕਿ ਮਤਲਬ ਕਿ ਤੁਸੀਂ ਸਮਝਦੇ ਹੋ ਵੀ ਭਗਵੰਤ ਮਾਨ ਸਰਕਾਰ ਹੈ ਜਿਹੜੀ ਵੀ ਉਹ ਗਰੀਬਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਲੋਕਾਂ ਨੂੰ ਲੁੱਟਣ ਵਾਸਤੇ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਸਰਕਾਰ ਸਾਡੇ ਕੋਲੋਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਦੇਣਾ ਚਾਹੁੰਦੀ ਹੈ, ਇਹਦੇ 'ਚ ਤਾਂ ਕੋਈ ਰੌਲਾ ਹੀ ਨਹੀਂ। ਇਹ ਭਗਵੰਤ ਮਾਨ ਦੀ ਸਰਕਾਰ ਕੀ ਬੀਜੇਪੀ ਸਰਕਾਰ ਦੀ ਸਰਕਾਰਾਂ ਜਿੰਨੀਆਂ ਵੀ ਇਹਨਾਂ ਦੀ ਪਾਲਿਸੀ ਬਣੀ ਹੋਈ ਹੈ, ਉਹ ਸਾਡੀ ਕਿਸਾਨਾਂ ਦੀ ਤੇ ਸਰਕਾਰ ਦੀ ਆਪਸ ਵਿੱਚ ਟੱਕਰ ਹੈ।
ਇਹਦੇ ਵਿੱਚ ਮਾਫੀਆ ਨਹੀਂ ਹੈ, ਇਹਦੇ ਵਿੱਚ ਕਾਰਪੋਰੇਟ ਹੈ ਜਾਂ ਸਰਕਾਰ ਹੈ। ਉਹ ਟੱਕਰ ਦੇ ਵਿੱਚੋਂ ਸਾਨੂੰ ਕਿਵੇਂ ਜ਼ਮੀਨ ਖੋਹ ਕੇ ਲੈ ਜਾਂਦੀ ਹੈ, ਨਫਾ ਨੁਕਸਾਨ ਹੋ ਜਾਂਦਾ, ਸਾਡੀ ਵੱਖਰੀ ਗੱਲ ਹੈ। ਕਿਸੇ ਜਨਤਕ ਆਗੂ ਨੂੰ ਕੋਈ ਜ਼ਮੀਨ ਠੇਕੇ ਤੇ, ਆਪਦੇ ਹਿੱਸੇ ਦੀ ਜ਼ਮੀਨ ਠੇਕੇ ਤੇ ਲੈ ਕੇ ਬੱਚੇ ਪਾਲਣ ਵਾਸਤੇ ਜੇ ਕੋਈ ਮਜ਼ਦੂਰਾਂ ਦੇ ਹੱਕ ਦੀ ਸੰਘਰਸ਼ ਕਰਦਾ ਹੈ, ਤਾਂ ਉਹਦੀ ਜ਼ਬਾਨ ਬੰਦ ਕਰਨ ਵਾਲਾ ਜਿਹੜਾ ਤਰੀਕਾ ਇਹਨਾਂ ਨੇ ਅਪਣਾਇਆ, ਇਹਦੀ ਅਸੀਂ ਨਿੰਦਿਆ ਕਰਦੇ।
ਉਗਰਾਹਾਂ ਸਾਹਿਬ, ਲਗਾਤਾਰ ਕਿਸਾਨੀ ਅਤੇ ਮਜ਼ਦੂਰਾਂ ਦੇ ਉੱਪਰ ਇਹ ਸਰਕਾਰ ਦੇ ਵਿੱਚ ਹਮਲੇ ਹੋ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਬੜਾ ਮਾੜਾ ਹਾਲ ਹੋ ਚੁੱਕਿਆ ਹੈਗਾ, ਪਰ ਜਥੇਬੰਦੀਆਂ ਨੂੰ ਵੀ ਲਗਾਤਾਰ ਨਿੰਦਿਆ ਜਾਂਦਾ ਹੈਗਾ, ਕੋਈ ਵੀ ਧਰਨਾ ਹੋਵੇ, ਰੋਸ ਪ੍ਰਦਰਸ਼ਨ ਹੋਵੇਗੇ। ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਜਦੋਂ ਕਿਸੇ ਸਮਾਜ ਦੇ ਵਿੱਚ ਦੱਬਿਆ ਹੋਇਆ ਤਬਕਾ ਕਿਸੇ ਵੱਡੇ ਬੰਦਿਆਂ ਦੀ ਗੱਲ ਦੇ ਵਿਰੋਧ 'ਚ ਖੜਦਾ, ਉਦੋਂ ਇਹੀਆਂ ਜਿਹੀਆਂ ਗੱਲਾਂ ਪੈਦਾ ਹੁੰਦੀਆਂ ਨੇ। ਆਗੂਆਂ ਨੂੰ ਖਰੀਦਿਆ ਵੀ ਜਾਂਦਾ, ਡਰਾਇਆ ਵੀ ਜਾਂਦਾ, ਸਮਝਾਇਆ ਵੀ ਜਾਂਦਾ, ਲਾਲਚ ਵੀ ਦਿੱਤੇ ਜਾਂਦੇ ਨੇ ਵੀ ਤੂੰ ਬੰਦ ਕਰ ਯਾਰ, ਤੂੰ ਆਪਦਾ ਹਿੱਸਾ ਲੈ ਲੈ, ਤੂੰ ਆਹ ਲੈ ਲੈ, ਤੈਨੂੰ ਆਹ ਲਾਲਚ ਦੇ ਦਾਂਗੇ, ਲਾਲਚ ਵੀ ਦਿੱਤੇ ਜਾਂਦੇ ਨੇ। ਜਦੋਂ ਉਹ ਲਾਲਚ ਨਹੀਂ ਲੈਂਦੇ, ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਜੇ ਡਰਾਏ ਧਮਕਾਏ ਤੋਂ ਵੀ ਸੂਤ ਨਾ ਆਉਣ, ਫਿਰ ਉਹਨਾਂ ਨੂੰ ਖਤਮ ਵੀ ਕੀਤਾ ਜਾਂਦਾ। ਇਹ ਇਹਨਾਂ ਦੀਆਂ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਨੇ। ਜਥੇਬੰਦੀਆਂ ਵੀ ਉਹ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਛੋਟੇ ਲੋਕਾਂ ਦੀਆਂ ਜਥੇਬੰਦੀਆਂ, ਜਦੋਂ ਲੋਕ ਛੋਟੇ ਇਕੱਠੇ ਹੁੰਦੇ ਨੇ, ਵੱਡਿਆਂ ਦੇ ਖਿਲਾਫ ਸੰਘਰਸ਼ ਕਰਦੇ ਨੇ, ਤਾਂ ਉਹਨਾਂ ਨੂੰ ਰੜਕਦੇ ਨੇ ਵੀ ਇਹ ਕੱਲ੍ਹ ਨੰਗ ਜੇ ਜੱਟ ਆ, ਗਰੀਬ ਜੇ, ਜਿਨ੍ਹਾਂ ਦੇ ਘਰੇ ਆਟਾ ਵੀ ਨਹੀਂ, ਵੀ ਸਾਡੇ ਖਿਲਾਫ ਬੋਲਣ ਦੀ ਜ਼ਰੂਰਤ ਇਹਨਾਂ ਨੇ ਕਿਵੇਂ ਕੀਤੀ। ਉਹ ਉਹਨਾਂ ਨੂੰ ਬਾਰਾ ਨਹੀਂ ਖਾਂਦੀਆਂ। ਇਸ ਕਰਕੇ ਜਿਹੜੀ ਇਹ ਬਾਰਾ ਖਾਣ ਵਾਲੀ ਗੱਲ ਹੈ, ਜਿਹੜੀ ਜਿਹੜੀ ਸਿੱਖ ਧਰਮ ਦੀ ਫਿਲਾਸਫੀ ਦੇ ਵਿੱਚ ਮੁੱਖ ਤੌਰ ਤੇ ਲਿਖੀ ਹੈ ਕਿ ਜਿਹੜੇ ਮਜ਼ਦੂਰ ਨੇ ਉਹ ਇਸ ਧਰਤੀ ਦੇ ਮਾਲਕ ਨੇ, ਅਸਲੀ ਮਾਲਕ ਨੇ, ਕਿਉਂਕਿ ਉਹ ਦਸਾਂ ਨੌਹਾਂ ਦੀ ਕਿਰਤ ਕਰਕੇ ਹੱਕ ਸੱਚ ਦੀ ਕਮਾਈ ਖਾਂਦੇ ਨੇ। ਜੇ ਇਹ ਉਹਨਾਂ ਨੂੰ ਨਹੀਂ ਜਿਉਣ ਦੇਣਾ ਤੁਸੀਂ ਨੇ, ਤਾਂ ਇਸ ਧਰਤੀ ਤੇ ਹੋਰ ਕੌਣ ਦੇਊਗਾ? ਉਹ ਸੰਘਰਸ਼ ਕਰਨ ਦੀ ਲੋੜ ਹੈ, ਉਹ ਤਿਆਰੀ ਕਰਨ ਦੀ ਲੋੜ ਹੈ ਤੇ ਇਹਨਾਂ ਦਾ ਨੱਕ ਮੋੜ।
ਕਿਸਾਨੀ ਅਤੇ ਮਜ਼ਦੂਰਾਂ ਦੇ ਵਾਸਤੇ ਕੋਈ ਆਉਣ ਵਾਲੇ ਭਵਿੱਖ 'ਚ ਕੋਈ ਵੱਡਾ ਸੰਘਰਸ਼ ਕਰ ਸਕਦੇ ਹੋ? ਜਿਵੇਂ ਕਿਸਾਨ ਅੰਦੋਲਨ ਹੋਇਆ ਸੀ ਪਹਿਲਾਂ, ਆਪਣਾ ਬਹੁਤ ਵੱਡਾ ਅੰਦੋਲਨ ਸੀਗਾ, ਪਰ ਸਰਕਾਰ ਕਹਿੰਦੀ ਹੈ ਕਿ ਜੇ ਕੋਈ ਧਰਨਾ ਲਾਊਗਾ ਜਾਂ ਅੰਦੋਲਨ ਕਰੂਗਾ ਤਾਂ ਉਹਦੇ ਨਾਲ ਦੀ ਨਾਲ ਪਰਚਾ ਪਾ ਦਿੱਤਾ ਜਾਊਗਾ।
ਉਹ ਪਰਚੇ ਪੁਰਚੇ ਸਰਕਾਰ ਪਾਵੇ ਕਿ ਨਾ ਪਾਵੇ, ਇਹ ਤਾਂ ਗਾਹਾਂ ਦੀਆਂ ਗੱਲਾਂ ਨੇ, ਪਾਉਂਦੀ ਆ, ਕਿੰਨੇ ਪਹਿਲਾਂ ਪਰਚੇ ਪਏ ਨੇ। ਪਰ ਜਦੋਂ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨਗੀਆਂ, ਤਾਂ ਉਹਨਾਂ ਦੀ ਹਮਾਇਤ ਤੇ ਕਿਸਾਨ ਜਥੇਬੰਦੀਆਂ ਆਉਣ ਜਾਂ ਦੋਵੇਂ ਜਥੇਬੰਦੀਆਂ ਸਾਂਝੇ ਪ੍ਰੋਗਰਾਮ ਦੇ ਵਿੱਚ ਇਕੱਠੀਆਂ ਹੋਣ। ਇਹ ਤਰੀਕੇ ਵਾਰ ਵਾਸਤੇ ਅਸੀਂ ਉਪਰਾਲਾ ਕਰ ਰਹੇ ਹਾਂ, ਜ਼ੋਰ ਲਾ ਰਹੇ ਹਾਂ ਅੱਗੇ ਵਾਸਤੇ ਇਕੱਠੇ ਹੋ ਕੇ ਸੰਘਰਸ਼ ਕਰਨ ਦੀ। ਤੇ ਅਸੀਂ ਅੱਜ ਇਹ ਨਹੀਂ ਹੈ ਵੀ ਮਜ਼ਦੂਰਾਂ ਦੇ ਆਗੂ ਤੇ ਅਟੈਕ ਹੋਇਆ, ਅਸੀਂ ਸਮਝਦੇ ਵੀ ਕਿ ਜਨਤਕ ਆਗੂ ਤੇ ਅਟੈਕ ਹੋਇਆ, ਇੱਕ ਵਾਜਬ ਮੰਗਾਂ ਤੇ ਲੜਨ ਵਾਲੇ ਸੰਘਰਸ਼ ਕਰ ਰਹੇ ਆਗੂ ਤੇ ਅਟੈਕ ਹੋਇਆ। ਇਸ ਕਰਕੇ ਅਸੀਂ ਜਿਹੜੀ ਇਹ ਤਰੀਕਾਕਾਰ ਅਪਣਾਇਆ ਹੋਇਆ ਗੁੰਡਾਗਰਦੀ ਦਾ, ਇਹਨੂੰ ਬੰਦ ਕਰਨ ਦੀ ਖਾਤਰ ਅੱਜ ਦਾ ਪ੍ਰੋਗਰਾਮ ਕਰ ਰਹੇ ਹਾਂ।
ਮੈਂ ਜੀ ਕਿ ਜੇ ਕਾਰਪੋਰੇਟ ਘਰਾਣਿਆਂ ਨੂੰ ਸਰਕਾਰ ਕਾਨੂੰਨ ਲਿਆ ਰਹੀ ਹੈ ਜ਼ਮੀਨਾਂ ਦੇਣ ਦੇ ਵਾਸਤੇ, ਚਲੋ ਕਿਸਾਨਾਂ ਨੂੰ ਤਾਂ ਉਹਦਾ ਨੁਕਸਾਨ ਹੋਣਾ ਹੀ ਹੋਣਾ ਹੈ, ਕਿ ਇੱਥੇ ਜਿਹੜੇ ਦੂਜੇ ਲੋਕ ਸੋਚਦੇ ਨੇ ਵੀ ਸਿਰਫ ਕਿਸਾਨਾਂ ਨੂੰ ਵੀ ਹੈ, ਉਹਨਾਂ ਨੂੰ ਉਹਦਾ ਤੁਸੀਂ ਕਿੰਨਾ ਕਿੰਨਾ ਨੁਕਸਾਨ ਹੈ, ਉਹਦਾ ਕੀ ਵਿਰੋਧ ਕਰਦੇ ਨੇ?
ਨਹੀਂ, ਉਹ ਦੇਖੋ ਜਿਹੜੀ ਨੀਤੀ ਤੇ ਉਹ ਸਾਡੀਆਂ ਜ਼ਮੀਨਾਂ ਖੋਹਣ ਦੀ ਗੱਲ ਕਰਦੇ ਨੇ, ਉਹ ਇਕੱਲੀ ਇਹ ਨਹੀਂ ਵੀ ਸਾਡੀਆਂ ਜ਼ਮੀਨਾਂ, ਛੋਟੀ ਇੰਡਸਟਰੀ ਵੀ ਸਾਰੀ ਜਾਊ, ਪਰਚੂਨ ਖੇਤਰ ਵੀ ਸਾਰਾ ਜਾਊਗਾ, ਇਹਦੇ 'ਚ ਬਚਣਾ ਕੋਈ ਨਹੀਂ। ਜਿਹੜੀਆਂ ਉਹਦੀਆਂ ਨੀਤੀਆਂ ਨੇ, ਮਤਲਬ ਹੁਣ ਜਿਵੇਂ ਟਾਟਾ ਸਟੀਲ ਕੰਪਨੀ ਆ ਗਈ, ਗੋਬਿੰਦਗੜ੍ਹ ਦੀ ਮੰਡੀ ਪ੍ਰਭਾਵਿਤ ਹੋ ਗਈ, ਪਰਚੂਨ ਖੇਤਰ ਆ ਗਿਆ, ਵਾਲਮਾਰਟ ਵਾਲਾ ਵਾਲਮਾਰਟ ਆ ਗਿਆ, ਜਿਹੜੀ ਉਹ ਐਮਾਜ਼ੋਨ ਵਾਲੇ ਆ ਗਏ, ਜਿਹੜੀਆਂ ਹੋਰ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਆ ਰਹੀਆਂ ਨੇ ਬਾਹਰੋਂ, ਪਰਚੂਨ ਖੇਤਰ ਦਾ ਸਾਰਾ ਕਾਰੋਬਾਰ ਬੰਦ ਹੋ ਜਾਣਾ।
ਐਮਾਜ਼ੋਨ ਵਾਲੇ।
ਆਨਲਾਈਨ ਸਪਲਾਈ ਜਿਹੜੀ ਹੈ ਇੰਨੀ ਹੋ ਗਈ ਕਿ ਅਖਬਾਰ ਦੇ ਅੰਕੜੇ ਨੇ ਵੀ ਬਾਰਾਂ ਕਰੋੜ ਗਾਹਕ ਐਮਾਜ਼ੋਨ ਕੰਪਨੀ ਇੱਕ ਦਿਨ ਦੇ ਵਿੱਚ ਭੁਗਤਾ ਦਿੰਦੀ ਹੈ ਆਨਲਾਈਨ, ਉਹਦਾ ਫਰਕ ਪਰਚੂਨ ਖੇਤਰ ਤੇ ਪੈਣਾ। ਇਸ ਕਰਕੇ ਕੋਈ ਖੇਤਰ ਨਹੀਂ ਬਚਣਾ, ਕੋਈ ਹਿੱਸਾ ਨਹੀਂ ਬਚਣਾ ਜਿਹੜਾ ਮੀਡੀਅਮ ਹਿੱਸਾ ਰੋਟੀ ਖਾਂਦਾ ਹੈ। ਇਹਦੀਆਂ ਕਾਰਪੋਰੇਟ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ, ਇਹ ਕਾਰਪੋਰੇਟ ਇਹਨਾਂ ਸਾਰੀਆਂ ਚੀਜ਼ਾਂ ਤੇ ਕਬਜ਼ੇ ਕਰਨ ਜਾ ਰਹੇ। ਵਪਾਰ ਤੇ ਵੀ ਕਬਜ਼ਾ ਕਰਨਾ, ਛੋਟੇ ਪਰਚੂਨ ਖੇਤਰ ਤੇ ਵੀ ਕਬਜ਼ਾ, ਛੋਟੀ ਇੰਡਸਟਰੀ ਤੇ ਵੀ ਕਬਜ਼ਾ, ਜ਼ਮੀਨਾਂ ਤੇ, ਖੇਤੀ ਤੇ ਵੀ ਕਬਜ਼ਾ। ਜਿਵੇਂ ਹੁਣ ਉਹਨਾਂ ਨੇ ਏਅਰਪੋਰਟਾਂ ਤੇ ਕਬਜ਼ਾ ਕਰ ਲਿਆ, ਰੇਲਾਂ ਤੇ ਕਬਜ਼ਾ ਕਰ ਲਿਆ, ਬੰਦਰਗਾਹਾਂ ਤੇ ਕਬਜ਼ਾ ਕਰ ਲਿਆ, ਉਸੇ ਤਰ੍ਹਾਂ ਇਹ ਸਾਰੇ ਅਦਾਰਿਆਂ ਨੂੰ, ਪਬਲਿਕ ਸੈਕਟਰ ਨੂੰ, ਜਿਵੇਂ ਬਿਜਲੀ ਬੋਰਡ ਹੈ ਇਹ ਤੇ ਵੀ ਕਬਜ਼ਾ, ਵਿੱਦਿਆ ਤੇ ਵੀ ਕਬਜ਼ਾ, ਸਿਹਤ ਸਹੂਲਤਾਂ ਤੇ ਵੀ ਕਬਜ਼ਾ, ਯਾਨੀ ਇਹ ਸਾਰਿਆਂ ਦੇ ਜਿੰਨਾ ਤੋਂ ਵੱਧ ਮੁਨਾਫੇ ਹੁੰਦੇ ਨੇ ਉਹ ਸਾਰੀਆਂ ਚੀਜ਼ਾਂ ਕਬਜ਼ੇ ਹੱਥ 'ਚ ਕਰਕੇ।